ਸਰ, ਸਰ ਜੀ, ਓ ਸਰ ਜੀ।
ਸੱਤ ਸਤੰਬਰ ਨੂੰ ਮਿੱਤਰ ਪਿਆਰਿਓ ਸਾਢੇ ਤਿੰਨ ਕੁ ਵਜੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਚਾਂਦਪੁਰਾ ਸਾਇਫਨ ਤੇ ਪਹੁੰਚੇ ਸੀਗੇ ਬਾਈ ਆਪਦੇ ਹਮਲੇ ਫੈਲੇ ਨਾਲ। ਬਾਈ ਦਸ ਕੁ ਮਿੰਟ ਦਾ ਅਸੀਂ, ਮੈਂ ਤੇ ਮੇਰੇ ਸਹਿਯੋਗੀ ਸਿਮਰ ਕੁੱਲਰੀਆਂ ਨੇ ਬਾਈ ਉਹ ਫੀਲਿੰਗ ਲੈ ਲਈ ਸੀਗੀ ਇਹਨਾਂ ਲਈ। ਮੈਂ ਉਹਨੂੰ ਆਖਣ ਲੱਗਿਆ ਬਾਈ ਕਦੇ ਆਪਾਂ ਵੀ ਐ ਸੌ ਬੰਦਾ ਪੁਲਿਸ ਦਾ ਅੱਗੇ ਪਿੱਛੇ ਗੱਡੀਆਂ ਟੂੰ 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 ਕਰਕੇ ਵੀ ਆਪਾਂ ਵੀ ਉਤਰ ਜਾਂਗੇ ਕਦੇ। ਉਹ ਫਿਰ ਮੈਂ ਉਹਨੇ ਮੈਨੂੰ ਆਖਿਆ ਬਾਈ ਰਹਿਣ ਦੇ, ਕੀ ਮੰਗਦਾ, ਵੀਡੀਓ ਬਣਾ ਲੈ। ਵੀਡੀਓ ਬਣਾ ਲਈ ਮਿੱਤਰੋ। ਇਹ ਨਾਇਬ ਸੈਣੀ ਹਰਿਆਣੇ ਦਾ ਮੁੱਖ ਮੰਤਰੀ ਚਾਂਦਪੁਰਾ ਸਾਈਫਨ ਤੇ ਪਹੁੰਚਿਆ ਬਾਈ। ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ ਮੁੱਖ ਮੰਤਰੀ ਨੇ ਪਹੁੰਚਣਾ। ਇਹ ਬਾਈ ਆਪਣੇ ਪੰਚਾਇਤਾਂ ਆਈਆਂ ਹੋਈਆਂ ਸੀਗੀਆਂ ਜਿਹੜੇ ਲਾਗਲੇ ਪਿੰਡ ਆ ਗਏ ਬਾਈ। ਚਲੋ ਗੱਲਾਂ ਵੀ ਹੋਈਆਂ ਮਾੜੀਆਂ ਮੋਟੀਆਂ, ਦੇਖਣ ਆਏ ਸੀਗੇ ਜੋ ਵੀ, ਚਲੋ ਉਹ ਆਪਾਂ ਨੂੰ ਪਤਾ ਨਹੀਂ ਹੈਗਾ, ਪਰ ਜਿਹੜਾ ਪੰਚਾਇਤਾਂ ਦੇ ਮੁੱਦੇ ਹੁੰਦੇ ਆ ਬਾਈ, ਉਹ ਕੋਈ ਸਕੂਲ ਕਾਲਜਾਂ ਜਾਂ ਚੰਗੇ ਹਸਪਤਾਲਾਂ ਦੇ ਤਾਂ ਹੁੰਦੇ ਨਹੀਂ। ਉਹੀ ਬਾਈ ਸਾਡਾ ਟੋਬਾ ਡੂੰਘਾ ਕਰਨ ਵਾਲਾ, ਪੱਕਾ ਕਰਨ ਵਾਲਾ, ਨਿਕਾਸੀ ਨਹੀਂ, ਉਹ ਸੜਕ ਟੁੱਟ ਗਈ, ਉਹ ਗਲੀ ਪੱਕੀ ਕਰਨ ਵਾਲੀ ਆ, ਉਹ ਕਰਨ ਵਾਲਾ, ਬਸ ਆਹੀ ਗੱਲਾਂ ਨੇ ਮਿੱਤਰ ਪਿਆਰੇ। ਇਸੇ ਸੱਤਰ ਸਾਲ ਪਚੱਤਰ ਸਾਲ ਹੋ ਗਏ ਇਹ ਗੱਲਾਂ ਕਰਦਿਆਂ ਨੂੰ, ਇਸ ਇਸੇ ਗੱਲਾਂ 'ਚ ਇਹਨਾਂ ਨੇ ਸਾਨੂੰ ਉਲਝਾ ਰੱਖਿਆ। ਉਹ ਵੈਸੇ ਧੰਨਵਾਦ ਹੈ ਜੀ ਸਾਡੇ ਹਰਿਆਣੇ ਦੇ ਗਵਾਂਢੀ ਸੂਬੇ ਦੇ ਮੁੱਖ ਮੰਤਰੀ ਸਾਹਿਬ ਦਾ ਪਹੁੰਚਣ ਤੇ, ਚਲੋ ਕੋਈ ਤਾਂ ਆਇਆ ਬਾਈ। ਤੇ ਆਹ ਸੁਣ ਲਓ ਬਾਈ ਆਪਣੇ ਬਜ਼ੁਰਗ ਬਾਪੂ ਤੇ ਇੱਕ ਬੈਲੀ ਆਪਣਾ ਕੀ ਲੱਗ ਰਿਹਾ ਕਹਿਣ ਵੀ ਇਹ ਗੱਲ ਐਵੇਂ ਹੈ, ਬਸ ਉਹੀ ਸੁਣ ਲਿਓ ਭਰਾਵੋ। ਆਪਣੀ ਡੀਸੀ ਮੈਡਮ ਫਤਿਹਾਬਾਦ, ਉਹ ਤੇ ਵੀ ਗੱਲ ਵਗ ਗਈ ਸੀਗੀ, ਫਿਰ ਉਹ ਜਵਾਬਦੇਹੀ ਦੇਣੀ ਬਣਦੀ ਸੀਗੀ, ਉਹਨੇ ਦਿੱਤੀ ਬਾਈ।
डेढ़ महीना पहले बोल दिया था जी पुल के लिए, कोई सुनवाई नहीं हुई।
एक महीना पहले बोल दिया था जी आपने।
हाँ, मैडम डीसी मैडम ने कोई गौर नहीं की इस
एक आपने मतलब कोई कार्रवाई नहीं होती। एक महीना पहले बोल दिया।
बजट भी है। नहीं, वो बता दिया। वीडियो तहसीलदारों को पता है, एसडीएम को पता है, एसडीएम को मैंने पैसा नहीं, वो बता दिया भी उसको एक लिमिट के बाद नहीं
ਤੁਸੀਂ ਕਰ ਲਓ, ਤੁਸੀਂ ਕਰ ਲਓ ਤੇ
ਮੈਡਮ, ਕੋਈ ਦੇ ਨਹੀਂ ਰਿਹਾ ਜੀ। ਅਸੀਂ ਆਪਣੀ ਦੋ ਤਿੰਨ ਸੌ ਟਰਾਲੀ ਪੱਲੋਂ ਲਾਈ ਹੈ ਪੰਜ ਛੇ ਲੱਖ ਰੁਪਏ ਉੱਥੇ। ਬਿਲਕੁਲ ਸੱਚਾਈ ਹੈ ਜੀ ਇਹ।
पुल का बदला मैं आपको पहला ਦੱਸਾ था एक महीना पहला जी। मैंने फोन किया था आपने जी, आपने कहा भी अभी ਕਿਹੜਾ ਫਲੱਡ ਆ ਰਿਹਾ ਜੀ।
ਪਿੱਛੇ ਹੋ ਥੋੜੇ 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 ਪਿੱਛੇ।